ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਤਰੀਕ ਹੈਗੀ ਅੱਜ 4 ਮਈ, ਟਾਈਮ ਹੋ ਚੁੱਕਿਆ 3 ਵਜੇ ਦਾ ਸ਼ਾਮ ਦਾ, ਤੇ ਕੱਖਾਂ ਦਾ ਵੇਲਾ ਹੋ ਚੁੱਕਿਆ ਹੈ ਤੇ ਮੈਂ ਇੱਥੇ ਕਰਨ ਲੱਗੀ ਸੀਗੀ ਟੋਕਾ। ਅੱਜ ਸਵੇਰ ਦਾ ਹੀ ਸਾਡੇ ਕੱਟ ਲੱਗਿਆ ਹੋਇਆ ਸੀਗਾ ਤੇ ਸਵੇਰ ਦੀ ਉਹ ਲਾਈਟ ਨਹੀਂ ਆਈ, ਜਾ ਕੇ ਇਹ 3 ਕੁ ਵਜੇ ਲਾਈਟ ਆਈ ਆ। ਇਸ ਟਾਈਮ ਇਹਦਾ ਪਾਪਾ ਘਰੇ ਨਹੀਂ ਸੀਗਾ, ਉਹ ਚਲੇ ਗਿਆ ਸੀਗਾ ਜੀ ਇੱਥੇ ਆਪਣੇ ਅੱਡਾ ਕੋਲੇ ਹੀ ਆ ਨਾ, ਉੱਥੋਂ ਸਾਰੇ ਬੀ ਵਗੈਰਾ ਮਿਲ ਜਾਂਦੇ ਆ ਜੇ ਕਾਸੇ ਦੇ ਲੈਣੇ ਆ। ਕਾਸੇ ਦੀ ਵੀ ਹਰ ਇੱਕ ਦੁਕਾਨ ਆ ਉੱਥੇ, ਤੇ ਉੱਥੋਂ ਬੀ ਲੈਣ ਗਿਆ, ਕਿਉਂਕਿ ਹੁਣ ਆਪਾਂ ਪੱਠੇ ਬੀਜਾਂਗੇ ਜੀ ਗਰਮੀ ਵਾਲੇ, ਸਿਆਲਾਂ ਵਾਲੇ ਬਸ ਮੁੱਕਣ ਵਾਲੇ ਹੀ ਨੇ। ਤੇ ਇਹ ਟੋਕਾ ਕਰ ਰਹੀ ਹਾਂ ਜੀ ਮੈਂ ਗਿੰਨੀ ਘਾਹ ਦਾ। ਇਹਦਾ ਇਕੱਲੇ ਤੋਂ ਰੁੱਗ ਬਹੁਤ ਔਖਾ ਲੱਗਦਾ ਏ। ਫਿਰ ਮੈਨੂੰ ਐ ਸੀਗਾ ਵੀ ਲਾਈਟ ਮਸਾਂ ਆਈ ਆ, ਕਿਤੇ ਫੇਰ ਨਾ ਚਲੇ ਜਾਵੇ। ਪਤਾ ਨਹੀਂ ਖਰਾਬ ਸੀ, ਪਤਾ ਨਹੀਂ ਕੀ ਗੱਲ ਸੀ, ਲਾਈਟ ਅੱਜ ਆਈ ਨਹੀਂ ਸੀਗੀ। ਤੇ ਜੀ ਥੋੜ੍ਹਾ ਜਿਹਾ ਇਗਨੋਰ ਕਰਿਓ ਮੇਰੀ ਆਵਾਜ਼, ਅੱਜ ਜ਼ੁਕਾਮ ਬਹੁਤ ਜ਼ਿਆਦਾ ਹੋਇਆ ਹੋਇਆ ਏ ਤੇ ਸਹੀ ਨਹੀਂ ਮੇਰੇ ਤੋਂ ਬੋਲ ਹੋ ਰਿਹਾ, ਹੋਰ ਲੋਟ ਭਰਿਆ ਭਰਿਆ ਜਿਹਾ ਲੱਗ ਰਿਹਾ, ਭਾਰੀ ਭਾਰੀ ਜਿਹੀ ਆਵਾਜ਼ ਹੋਰ ਲੋਟ। ਤੇ ਚਲੋ ਜੀ, ਆਪਾਂ ਇੱਥੇ ਕਰ ਰਹੇ ਹਾਂ ਟੋਕਾ, ਤੇ ਇਹ ਨਾ ਦਾਤ ਨਾਲ ਵੱਢੇ ਹੋਏ ਕਰਕੇ ਥੋੜ੍ਹਾ ਜਿਹਾ ਖਿਲਰਿਆ ਜਿਹਾ ਹੋਇਆ ਹੁੰਦਾ ਹੈ। ਜੇ ਆਪਾਂ ਦਾਤੀ ਨਾਲ ਵੱਢੀਏ ਤਾਂ ਰੁੱਗ ਬਹੁਤ ਵਧੀਆ ਲੱਗਦਾ ਏ। ਇਸ ਲਈ ਅਸੀਂ ਇਸ ਨੂੰ ਦੋਏ ਜਾਣੇ ਕਰਦੇ ਹੁੰਦੇ ਹਾਂ, ਪਰ ਅੱਜ ਇਹਦਾ ਪਾਪਾ ਘਰੇ ਨਹੀਂ ਸੀਗਾ ਤੇ ਮੈਂ ਇਕੱਲੀ ਲੱਗੀ ਹੋਈ ਸੀਗੀ ਕਰਨ। ਤੇ ਹੈ ਨਾ, ਵੈਸੇ ਮੈਨੂੰ ਨਾ ਇੱਦਾਂ ਲੱਗਦਾ ਵੀ ਜਿਹੜਾ ਆਪਾਂ ਹਰਾ ਚਾਰਾ ਪਾਉਂਦੇ ਹਾਂ, ਇਹ ਬੈਸਟ ਆ। ਕਈ ਲੋਕ ਹੈ ਨਾ ਦੂਸਰਾ ਪਾਉਂਦੇ ਨੇ ਅਚਾਰ ਵਗੈਰਾ, ਜਿਨ੍ਹਾਂ ਤੋਂ ਨਹੀਂ ਵੱਢ ਹੁੰਦਾ ਉਹ ਅਚਾਰ ਪਾ ਲੈਂਦੇ ਨੇ ਨਾ। ਆਪਾਂ ਤਾਂ ਹਰਾ ਚਾਰਾ ਹੀ ਪਾਉਂਦੇ ਹਾਂ ਰੋਜ਼ ਦੀ ਰੋਜ਼, ਤਾਜ਼ਾ ਵੱਢ ਕੇ ਖੇਤਾਂ 'ਚੋਂ ਲਿਆ ਕੇ ਤੇ ਉਹੀ ਪਾਉਂਦੇ ਹਾਂ। ਹਾਂਜੀ, ਇੱਥੇ ਇਹਦਾ ਪਾਪਾ ਆ ਗਿਆ ਸੀਗਾ ਬੀ ਲੈ ਕੇ, ਤੇ ਫਿਰ ਉਹ ਮੇਰੇ ਨਾਲ ਟੋਕਾ ਕਰਾਉਣ ਲੱਗ ਗਏ ਸੀਗੇ ਆ ਕੇ। ਹਾਂਜੀ, ਅਚਾਰ ਦਾ ਇੱਦਾਂ ਹੈ ਨਾ, ਅਸੀਂ ਦੇਖਿਆ ਉਹ ਥੋੜ੍ਹੀ ਜਿਹੀ ਸਮੈਲ ਬਹੁਤ ਆਉਂਦੀ ਹੁੰਦੀ ਆ ਉਹਦੇ ਵਿੱਚੋਂ। ਸਾਡੇ ਕਈ ਲੈ ਕੇ ਆਉਂਦੇ ਨੇ ਨਾ ਇੱਧਰ, ਰੋਲ ਜਿਹਾ ਬਣਿਆ ਬਣਾਇਆ। ਮੈਨੂੰ ਤਾਂ ਉਹਦੀ ਸਮੈਲ ਹੀ ਬਹੁਤ ਭੈੜੀ ਲੱਗਦੀ ਆ, ਮੁਸਕ ਜਿਹਾ ਹੋਰ ਲੋਟ ਬਹੁਤ ਜ਼ਿਆਦਾ ਆਉਂਦਾ। ਤੇ ਜਿਹੜਾ ਵੈਸੇ ਆਪਾਂ ਨੇ ਰੋਜ਼ ਦੀ ਰੋਜ਼ ਇਹ ਕੱਟ ਕੇ ਪਾਉਣਾ ਨਾ, ਵੱਢ ਕੇ ਆਪ, ਇਹਦੇ ਵਰਗੀ ਰੀਸ ਨਹੀਂ ਜੀ।
ਇਹ ਤਾਂ ਹੁਣ ਲੋਕਾਂ ਦੀ ਹੈ ਨਾ ਮਜਬੂਰੀ ਕਰਕੇ ਲੋਕ ਅਚਾਰ ਪਾਉਣ ਲੱਗ ਗਏ, ਪਰ ਅੱਗੇ ਕਿਹੜਾ ਪਾਉਂਦੇ ਹੁੰਦੇ ਸੀ। ਦੇਖੋ ਹੈ ਨਾ, ਕਿੰਨੇ ਵਧੀਆ ਡੰਗਰ ਹੁੰਦੇ ਸੀ, ਸਿਹਤਮੰਦ, ਅਤੇ ਕੋਈ ਬਿਮਾਰੀ ਵੀ ਨਹੀਂ ਹੁੰਦੀ ਸੀਗੀ। ਅੱਜ ਕੱਲ੍ਹ ਲੋਕ ਅਚਾਰ ਪਾਈ ਜਾਂਦੇ ਨੇ। ਵੈਸੇ ਕਹਿੰਦੇ ਆ ਵੀ ਅਚਾਰ ਵਧੀਆ ਹੈ, ਪਰ ਮੈਨੂੰ ਨਹੀਂ ਲੱਗਦਾ, ਉੱਲੀ ਤਾਂ ਲੱਗੀ ਪਈ ਹੁੰਦੀ ਆ ਇਹਨੂੰ। ਮੈਂ ਤਾਂ ਇਹ ਕਹਿੰਦੀ ਹਾਂ ਕਿ ਜੇ ਆਪਾਂ ਕਹਿੰਦੇ ਹਾਂ ਵੀ ਆਪਣੇ ਡੰਗਰ ਸਿਹਤਮੰਦ ਰਹਿਣ, ਬਿਮਾਰ ਨਾ ਹੋਣ, ਤਾਂ ਉਹਨਾਂ ਲਈ ਸਾਫ਼ ਸੁਥਰਾ ਹੀ ਪੱਠੇ ਵਗੈਰਾ ਪਾਉਣੇ ਚਾਹੀਦੇ ਨੇ। ਹੁਣ ਦੇਖੋ, ਮੈਂ ਨਾ ਅਸੀਂ ਕੀ ਕਰਦੇ ਹਾਂ, ਅਸੀਂ ਦੇਖ ਲਓ ਰੋਜ਼ ਦੀ ਰੋਜ਼ ਜਿਹੜੇ ਪੱਠੇ ਪਾਉਣੇ ਆ, ਰੋਜ਼ ਦੀ ਰੋਜ਼ ਵੱਢ ਕੇ ਪਾਉਂਦੇ ਹਾਂ। ਅਸੀਂ ਕੁਤਰ ਉਹ ਵੀ ਨਹੀਂ ਰੱਖਦੇ ਹੈਗੇ ਜਮ੍ਹਾਂ ਕਰਕੇ। ਅਤੇ ਫਿਰ ਇਸ ਤੋਂ ਬਾਅਦ ਅਤੇ ਕੱਖ ਪਾਉਣ ਤੋਂ ਪਹਿਲਾਂ ਮੈਂ ਜਿਹੜੇ ਖੁਰਲੀ ਦੇ ਵਿੱਚ ਝਾੜੂ ਜ਼ਰੂਰ ਫੇਰਨਾ ਹੈ, ਕਿਉਂਕਿ ਜੀ ਜਿਹੜੀ ਤੂੜੀ ਆ ਨਾ, ਉਹਦੇ ਨਾਲ ਰਿਣ ਜਿਹੀ ਕਾਫੀ ਹੋ ਜਾਂਦੀ ਆ। ਪਸ਼ੂ ਉੱਪਰੋਂ ਉੱਪਰੋਂ ਸਾਰਾ ਚੁੱਕ ਕੇ ਖਾ ਲੈਂਦੇ ਨੇ, ਜਿਹੜੀ ਆ ਮਿੱਟ ਜਿਹਾ ਹੁੰਦਾ ਏ, ਇਹ ਛੱਡ ਦਿੰਦੇ ਨੇ ਥੱਲਿਓ। ਕਈ ਵਾਰ ਹੈ ਨਾ ਕੁਛ ਨਾ ਕੁਛ, ਅੱਜ ਕੱਲ੍ਹ ਹੁਣ ਮਸ਼ੀਨਾਂ ਤੋਂ ਬਣਦੀਆਂ ਨੇ ਹੈ ਨਾ ਤੂੜੀਆਂ। ਕਈ ਵਾਰ ਕੋਈ ਨਾਟ ਵਗੈਰਾ, ਪੱਤੀਆਂ, ਕੁਛ ਵੀ ਟੁੱਟ ਕੇ ਗਿਰਿਆ ਹੁੰਦਾ, ਉਹ ਵੀ ਤੂੜੀ 'ਚ ਆਇਆ ਹੁੰਦਾ ਹੈ। ਫਿਰ ਆਪਾਂ ਪੱਠੇ ਪਾਉਣ ਤੋਂ ਪਹਿਲਾਂ ਜ਼ਰੂਰ ਝਾੜੂ ਫੇਰਦੇ ਹਾਂ। ਸਾਡੇ ਝਰਨਾ ਨਹੀਂ ਹੈਗਾ, ਕੋਈ ਗੱਲ ਨਹੀਂ ਜੀ, ਹੌਲੀ ਹੌਲੀ ਉਹ ਵੀ ਬਣਾਵਾਂਗੇ। ਵੈਸੇ ਤਾਂ ਆਪਾਂ ਨੂੰ ਤੂੜੀ ਛਾਣ ਕੇ ਪਾਉਣੀ ਚਾਹੀਦੀ ਆ, ਪਰ ਛਾਣ ਕੇ ਹੁਣ ਸਾਡੇ ਕੋਲ ਕੋਈ ਹਾਲੇ ਸਾਧਨ ਨਹੀਂ ਗਾ ਛਾਣਨ ਦਾ। ਹੌਲੀ ਹੌਲੀ ਉਹ ਵੀ ਬਣਾਵਾਂਗੇ, ਕਿਉਂਕਿ ਹੈ ਨਾ ਜਦੋਂ ਆਪਾਂ ਝਾੜੂ ਫੇਰਦੇ ਹਾਂ, ਉਸ ਟਾਈਮ ਪਤਾ ਲੱਗਦਾ ਕਿ ਕਿੰਨੀ ਮਿੱਟ ਨਿਕਲਦੀ ਆ ਖੁਰਲੀ ਦੇ ਵਿੱਚੋਂ। ਇਹ ਹੁਣ ਜੇ ਪਸ਼ੂਆਂ ਦੇ ਅੰਦਰ ਜਾਊਗੀ, ਇਹ ਖਰਾਬ ਹੀ ਕਰੂਗੀ ਪਸ਼ੂਆਂ ਨੂੰ ਅੰਦਰੋਂ, ਹੈ ਨਾ। ਅਤੇ ਪਸ਼ੂਆਂ ਦੀ ਸਿਹਤਮੰਦ ਲਈ ਆਪਾਂ ਨੂੰ ਜ਼ਰੂਰੀ ਆ, ਹੈ ਨਾ, ਪੱਠੇ ਐਨ ਵਧੀਆ ਹੋਣ, ਸਾਫ਼ ਸੁਥਰੇ, ਫਿਰ ਪਸ਼ੂ ਵੀ ਸਿਹਤਮੰਦ ਰਹਿੰਦੇ ਨੇ। ਕੋਈ ਇਹੋ ਜਿਹੀ ਉਹਨਾਂ ਦੇ ਅੰਦਰ ਚੀਜ਼ ਨਹੀਂ ਜਾਂਦੀ ਜਿਹੜੀ ਉਹਨਾਂ ਨੂੰ ਵਿਗਾੜ ਕਰੇ। ਕਈ ਵਾਰ ਸੁਣਿਆ ਹੋਊਗਾ ਨਾ, ਕਈ ਲੋਕਾਂ ਦੇ ਡੰਗਰ ਬਿਮਾਰ ਹੋ ਜਾਂਦੇ ਨੇ, ਕਹਿ ਦਿੰਦੇ ਆ ਬਈ ਡੰਗਰਾਂ ਨੇ ਕੋਈ ਲੋਹਾ ਖਾ ਲਿਆ ਜਾਂ ਕੋਈ ਹੋਰ ਚੀਜ਼, ਅੰਦਰੋਂ ਅੰਦਰ ਹੀ ਸੁੱਕਣ ਲੱਗ ਜਾਂਦੇ ਨੇ, ਹੈ ਨਾ ਡੰਗਰ। ਸਾਡੇ ਕਈ ਰਿਸ਼ਤੇਦਾਰਾਂ ਦੇ ਇੱਦਾਂ ਹੋਇਆ ਹੈ। ਅਤੇ ਆਪਾਂ ਨੂੰ ਨਾ ਜ਼ਰੂਰ ਖੁਰਲੀ 'ਚ ਹੱਥ ਫੇਰਨਾ ਚਾਹੀਦਾ ਪੱਠੇ ਪਾਉਣ ਤੋਂ ਪਹਿਲਾਂ, ਵੀ ਕੋਈ ਇਹੋ ਜਿਹੀ ਚੀਜ਼ ਤਾਂ ਨਹੀਂ ਆ ਰਹੀ ਪੱਠਿਆਂ ਦੇ ਵਿੱਚ ਜਿਹੜੇ ਡੰਗਰ ਨੂੰ ਨੁਕਸਾਨ ਦੇਵੇ, ਕਿਉਂਕਿ ਇਹਨਾਂ ਨੇ ਕਿਹੜਾ ਵਿਚਾਰਿਆਂ ਨੇ ਬੋਲ ਕੇ ਦੱਸਣਾ ਹੈ ਨਾ ਵੀ ਸਾਡੇ ਮੂੰਹ ਦੇ ਵਿੱਚ ਆਹ ਚੀਜ਼ ਚਲੇ ਗਈ। ਇਹਨਾਂ ਦਾ ਇਹ ਆ, ਜੇ ਕੁਛ ਵੀ ਹੋਵੇ ਇਹਨਾਂ ਨੇ, ਕਈ ਵਾਰ ਦੇਖਿਆ ਮੈਂ, ਸਾਡੀ ਤੂੜੀ 'ਚ ਵੀ ਆਏ ਨੇ ਤਾਰਾਂ ਜਿਹੀਆਂ। ਇਹ ਨਾ ਪੱਠੇ ਖਾਂਦੀਆਂ, ਉਹ ਛੱਡ ਦਿੰਦੀਆਂ ਨੇ। ਕਈ ਵਾਰ ਜੇ ਤਾਰ ਆ ਜਾਂਦੀ ਹੈ ਮੂੰਹ 'ਚ, ਸੁੰਬਰਨ ਲੱਗੀ ਨੂੰ ਲੱਭੀ ਆ ਜੀ ਮੈਨੂੰ। ਇਸ ਲਈ ਮੈਂ ਤਾਂ ਹਮੇਸ਼ਾ ਪੱਠੇ ਖੁਰਲੀ ਦੇ ਵਿੱਚ ਸੋਹਣ ਫੇਰਦੀ ਹੁੰਦੀ ਹਾਂ, ਕਿਉਂਕਿ ਸਾਫ਼ ਹੋ ਜਾਂਦੀ ਆ ਖੁਰਲੀ, ਹੈ ਨਾ, ਨਾਲੇ ਕੋਈ ਜੀਵ ਜੰਤੂ ਨਹੀਂ ਵਿੱਚ ਹੁੰਦਾ ਹੈਗਾ। ਤੁਸੀਂ ਦੇਖਿਆ ਹੋਊਗਾ ਜੇ ਕਿਤੇ ਹੈ ਨਾ ਪੱਠੇ ਪਏ ਹੋਣ, ਜਦੋਂ ਆਪਾਂ ਕਈ ਦਿਨਾਂ ਬਾਅਦ ਉਹਨੂੰ ਸੁੰਬਰੀਏ, ਛੋਟੇ ਛੋਟੇ ਜੀਅ ਜਿਹੇ ਬਣ ਜਾਂਦੇ ਨੇ ਹੋਰ ਲੋਟ, ਭੂੰਡ ਵਗੈਰਾ ਜੇ।
ਅਤੇ ਰੋਜ਼ ਰੋਜ਼ ਸੂਹਣ ਫੇਰਨ ਨਾਲ ਉਹ ਵੀ ਨਹੀਂ ਬਣਦੇ ਹੈਗੇ। ਦੇਖੋ ਜੀ, ਇਹਦੇ ਨਾਲ ਹੈ ਨਾ ਮਾੜੀ ਮੋਟੀ ਜੇ ਆਪਾਂ ਸਫਾਈ ਰੱਖਾਂਗੇ ਡੰਗਰਾਂ ਥੱਲੇ, ਖੁਰਲੀਆਂ 'ਚ, ਫਿਰ ਆਪਣੇ ਡੰਗਰ ਵੀ ਸਿਹਤਮੰਦ ਰਹਿੰਦੇ ਨੇ ਅਤੇ ਕੋਈ ਨੁਕਸ ਵੀ ਨਹੀਂ ਪੈਂਦਾ ਹੈਗਾ ਇਹਨਾਂ ਦੇ ਵਿੱਚ। ਜਿਵੇਂ ਹੁਣ ਪੱਠੇ ਸਾਫ਼ ਸੁਥਰੇ ਪਾਵਾਂਗੇ ਤਾਂ ਇਹ ਅੰਦਰੋਂ ਆਪਦੇ ਹੈਲਥੀ ਹੋਣਗੀਆਂ, ਚੰਗਾ ਖਾਣਗੀਆਂ, ਫਿਰ ਦੁੱਧ ਵੀ ਆਪਾਂ ਨੂੰ ਵਧੀਆ ਦੇਣਗੀਆਂ। ਅਤੇ ਥੱਲਿਓਂ ਸੁੰਬਰ ਕੇ ਰੱਖਾਂਗੇ ਗੋਹਾ ਵਗੈਰਾ ਤਾਂ ਇਹਨਾਂ ਦੀ ਥਣ ਦੀ ਮਾਰ ਨਹੀਂ ਪੈਂਦੀ ਹੈਗੀ। ਜਿਵੇਂ ਕਹਿੰਦੇ ਨੇ ਥਣ ਖਰਾਬ ਹੋ ਗਿਆ ਪਸ਼ੂਆਂ ਦੇ, ਉਹ ਨਹੀਂ ਹੁੰਦੇ ਹੈਗੇ ਜੀ। ਪਸ਼ੂਆਂ ਦੀ ਤਾਂ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ, ਤਾਂ ਕਿਤੇ ਇਹਨਾਂ ਤੋਂ ਜਾ ਕੇ ਦੁੱਧ ਮਿਲਦਾ ਹੈ। ਜੇ ਆਪਾਂ ਪਸ਼ੂਆਂ ਨੂੰ ਸਾਂਭ ਸੰਭਾਲ ਨਹੀਂ ਸਹੀ ਕਰਾਂਗੇ ਤਾਂ ਇਹ ਦੁੱਧ ਵੀ ਨਹੀਂ ਦਿੰਦੀਆਂ ਹੈਗੀਆਂ। ਅਸੀਂ ਤਾਂ ਜੀ ਬਹੁਤ, ਮੇਰਾ ਤਾਂ ਇਹ ਹੈ ਕਿ ਮੈਂ ਤਾਂ ਇਹਨਾਂ ਥੱਲੇ ਬਹੁਤ ਜ਼ਿਆਦਾ ਸਾਫ਼ ਰੱਖਦੀ ਹਾਂ, ਕਿਉਂਕਿ ਜੇ ਸਾਫ਼ ਸੁਥਰਾ ਰੱਖਾਂਗੇ ਤਾਂ ਹੀ ਇਹ ਸਿਹਤਮੰਦ ਰਹਿੰਦੇ ਨੇ। ਅਤੇ ਜੀ ਇੱਥੇ ਹੁਣ ਮੈਂ ਲੱਗ ਗਈ ਸੀਗੀ ਪੱਠੇ ਪਾਉਣ ਕੰਚੇ ਨਾਲ ਰਲਾ ਕੇ। ਅਸੀਂ ਜੀ ਪੱਲੀ ਨਾਲੇ ਪਾਉਂਦੇ ਹਾਂ ਪੱਠੇ, ਟੋਕਰਾ ਨਹੀਂ ਵਰਤਦੇ ਹੈਗੇ। ਟੋਕਰੇ ਨਾਲ ਚੱਕਣਾ ਔਖਾ ਇਕੱਲੇ ਬੰਦੇ ਤੋਂ, ਅਤੇ ਇੱਕਣ ਮਗਰੀ ਲਾ ਕੇ ਪਾ ਲੈਂਦੇ ਹਾਂ। ਥੋੜ੍ਹਾ ਜਿਹਾ ਇਹਦੇ ਵਿੱਚ ਵਜ਼ਨ ਵੱਧ ਆ, ਫਿਰ ਇਹ ਇਕੱਲੇ ਤੋਂ ਚੱਕ ਨਹੀਂ ਹੁੰਦਾ ਹੈਗਾ। ਸਹਿਜਪ੍ਰੀਤ ਨਾਲ ਚੁਕਾਉਣ ਲੱਗਿਆ ਹੋਇਆ ਸੀਗਾ ਪਾ ਕੇ। ਇਹ ਵੀ ਥੋੜ੍ਹਾ ਜਿਹਾ ਅੱਜ ਉਹ ਸੀਗਾ, ਇਹਦੇ ਨੱਕ ਦੇ ਵਿੱਚ ਪਤਾ ਨਹੀਂ ਕੀ, ਇਹਦੀ ਨਕਸੀਰ ਟੁੱਟ ਜਾਂਦੀ ਆ ਥੋੜ੍ਹਾ ਚਿਰ ਬਾਅਦ, ਫਿਰ ਉਹਦੇ ਕਰਕੇ ਖਾਜ ਹੋ ਰਹੀ ਸੀ ਨੱਕ ਦੇ। ਇਹ ਕਹਿੰਦਾ, "ਮੰਮੀ, ਮੇਰੀ ਨਕਸੀਰ ਚੱਲ ਪਈ।" ਪਰ ਜਦ ਇਹਨੇ ਹੱਥ ਲਾ ਕੇ ਦੇਖਿਆ, ਠੀਕ ਸੀਗੀ। ਪਤਾ ਨਹੀਂ ਆਪਣੇ ਆਪ ਥੋੜ੍ਹਾ ਜਿਹਾ ਲਹੂ ਜਿਹਾ ਆਉਣ ਲੱਗ ਜਾਂਦਾ, ਪਤਾ ਨਹੀਂ ਗਰਮੀ ਹੋ ਗਈ, ਪਤਾ ਨਹੀਂ ਕੀ ਗੱਲ ਆ। ਇਹਦਾ ਹਰੇਕ ਸਾਲ ਇਹੀ ਹਾਲ ਆ। ਐਤਕੀ ਮੈਨੂੰ ਵੀ ਡਰ ਲੱਗਦਾ ਇਹਨੂੰ ਪਿਛਲੀ ਵਾਰ ਕੁੱਤੇ ਨੇ ਵੱਢਿਆ ਸੀਗਾ, ਉਹਦੇ ਗਰਮ ਟੀਕੇ ਵੀ ਲੱਗੇ ਹੋਏ ਨੇ। ਫਿਰ ਮੈਂ ਇਹਨੂੰ ਕਹਿੰਦੀ ਹੁੰਦੀ ਵੀ ਤੂੰ ਠੰਡੀਆਂ ਚੀਜ਼ਾਂ ਵੱਧ ਖਾ। ਕਚੀਰਾ ਗੂੰਦ ਵੀ ਲਿਆ ਕੇ ਦਿੱਤੀ ਹੋਈ ਹੈ ਇਹਨੂੰ, ਉਹ ਵੀ ਖਾ ਲੈਂਦਾ ਇਹ। ਅਤੇ ਚਲੋ ਜੀ, ਆਪਾਂ ਇਹ ਤਿੰਨ ਕੁ ਮਗਰੀਆਂ ਪਾਉਂਦੇ ਹੁੰਦੇ ਹਾਂ। ਤਿੰਨ ਕੁ ਮਗਰੀਆਂ ਇਹਨਾਂ ਨੂੰ ਪਾ ਕੇ ਖਾ ਲੈਂਦੀਆਂ ਨੇ। ਫਿਰ ਜਦੋਂ ਧਾਰਾਂ ਚੋਣੀਆਂ ਨੇ ਮੈਸਾਂ ਨੂੰ, ਮੈਂ ਫੇਰ ਦੁਬਾਰਾ ਸਿੱਟਦੀ ਹੁੰਦੀ ਹਾਂ ਧਾਰਾਂ ਚੋਣ ਲੱਗੇ। ਨਹੀਂ, ਇਹ ਖਾ ਕੇ ਦੁੱਧ ਦਿੰਦੀਆਂ ਨੇ। ਅੱਗੇ ਵੀ ਮੈਂ ਤੁਹਾਨੂੰ ਕਈ ਵਾਰ ਦੱਸਿਆ ਨਾ, ਜਿੰਨਾ ਚਿਰ ਇਹਨਾਂ ਦੇ ਢਿੱਡ ਦੇ ਵਿੱਚ ਕੱਖ ਨਹੀਂ ਜਾਂਦੇ ਹੈਗੇ, ਇਹ ਦੁੱਧ ਨਹੀਂ ਸਵਾਰ ਕੇ ਦਿੰਦੀਆਂ ਹੈਗੀਆਂ। ਆਪਾਂ ਜੀ ਪੱਠੇ ਦੋ ਟਾਈਮ ਹੀ ਪਾਉਂਦੇ ਹਾਂ, ਆਥਣ ਸਵੇਰ ਬਸ। ਖੁਰਲੀਆਂ ਭਰ ਦੇਣੀਆਂ ਨੇ ਅਤੇ ਇਹਨਾਂ ਨੇ ਖਾ ਲੈਣੇ ਆ, ਪਾਣੀ ਪੀ ਲੈਣਾ, ਉਸ ਤੋਂ ਬਾਅਦ ਆਰਾਮ ਨਾਲ ਬਹਿ ਜਾਂਦੀਆਂ ਨੇ। ਅਤੇ ਆਪਾਂ ਜਿਵੇਂ ਹੁਣ ਦੁਪਹਿਰੇ ਕਈ ਲੋਕ ਸੰਨੀ ਕਰਦੇ ਨੇ, ਉਸ ਤਰ੍ਹਾਂ ਨਹੀਂ ਮੈਂ ਗਝਾਏ ਹੋਏ ਹੈਗੇ ਵੀ ਸੰਨੀ ਕਰਨੇ, ਕਿਉਂਕਿ ਜੀ ਇਕੱਲੇ ਜਾਣੇ ਆ, ਜੇ ਕਿਤੇ ਜਾਣਾ ਪੈ ਜਾਵੇ ਹੈ ਨਾ, ਫਿਰ ਬਾਅਦ 'ਚ ਸੰਨੀ ਕੌਣ ਕਰੇ ਹੈ ਨਾ। ਪੱਠੇ ਪਾ ਕੇ ਤਾਂ ਆਥਣ ਸਵੇਰੇ ਅਗਲਾ ਚੋ ਲੈਂਦਾ ਹੈ ਨਾ ਆ ਕੇ। ਜਿਵੇਂ ਜੇ ਸਵੇਰੇ ਜਾਣਾ ਤਾਂ ਸਾਝਰੇ ਆਪਦਾ ਪੱਠੇ ਪਾਓ, ਪਾਣੀ ਪਿਲਾਓ, ਉਸ ਤੋਂ ਬਾਅਦ ਜਾ ਸਕਦੇ ਆਪਾਂ 4 ਵਜੇ ਤੱਕ। ਉਦੋਂ ਬਾਅਦ ਫੇਰ ਆ ਕੇ ਚਲੋ ਪੱਠੇ ਪਾ ਕੇ ਆਪਣੀਆਂ ਧਾਰਾਂ ਚੋ ਲਓ। ਹੁਣ ਵਿਚਾਲੇ ਜੇ ਕੌਣ ਸੰਨੀਆਂ ਕਰੇ ਹੈ ਨਾ, ਇਸ ਲਈ ਮੈਂ ਗਝਾਏ ਨਹੀਂ ਹੋਏ ਹੈਗੇ। ਤੇ ਲਓ ਜੀ, ਮੈਂ ਪੱਠੇ ਸਾਰਿਆਂ ਨੂੰ ਪਾਤੇ ਤੇ ਹੁਣ ਇਹ ਪੱਠੇ ਖਾ ਰਹੀਆਂ ਨੇ।
ਤੇ ਇਸ ਤੋਂ ਬਾਅਦ ਇੱਥੇ ਜੀ ਸਾਡੇ ਨਾ ਜਿਹੜੀ ਖਲ ਲਿਆਂਦੀ ਹੋਈ ਸੀਗੀ ਤੇ ਇੱਕ ਆਹ ਚੋਕਰ, ਇੱਕ ਅਸੀਂ ਆਹ ਬੱਕਰੀਆਂ ਨੂੰ ਲਿਆਂਦਾ ਸੀਗਾ ਛਿਲਕਾ। ਇਹਦੇ ਪਾਪਾ ਕਹਿੰਦਾ ਵੀ ਛਿਲਕਾ ਖਾ ਲਿਆ ਕਰਨਗੀਆਂ ਛੋਲਿਆਂ ਦਾ, ਪਰ ਉਹ ਖਾ ਨਹੀਂ ਰਹੀਆਂ ਹੈਗੀਆਂ, ਪਤਾ ਨਹੀਂ ਹਲੇ ਛੋਟੀਆਂ ਨੇ, ਪਤਾ ਨਹੀਂ ਕੀ ਗੱਲ ਆ। ਤੇ ਇਹ ਵੀ ਥੈਲਾ ਲਿਆਂਦਾ ਪਿਆ ਸੀਗਾ। ਫਿਰ ਮੈਂ ਕਿਹਾ ਵੀ ਹੁਣ ਇਹ ਖਾਂਦੀਆਂ ਤਾਂ ਹੈ ਨਹੀਂ ਗੀਆਂ, ਇੱਦਾਂ ਕਰ ਗਿਆ ਵੀ ਚੋਕਰ ਪਿਆ ਆਪਣੇ ਕੋਲ, ਵਿੱਚੇ ਵੀ ਖਲ ਦੀ ਬੋਰੀ ਆਈ ਹੋਈ, ਵੀ ਤਿੰਨਾਂ ਨੂੰ ਮਿਕਸ ਕਰਕੇ ਰਲਾ ਦਿੰਦੇ ਹਾਂ, ਵੀ ਤਿੰਨੇ ਰਲਾ ਕੇ ਪਾ ਦਿਆ ਕਰਾਂਗੇ, ਹੋਰ ਕਿਤੇ ਖਰਾਬ ਨਾ ਹੋ ਜਾਵੇ ਪਿਆ। ਤੇ ਵੀ ਚਲੋ ਜੇ ਖਾਣਗੀਆਂ ਤਾਂ ਇਹਦੇ ਵਿੱਚ ਵੀ ਪਾ ਦਿਆ ਕਰਾਂਗੇ, ਨਹੀਂ ਹੋਰ ਲਿਆਵਾਂਗੇ ਜਦ ਤੱਕ ਫਿਰ ਜਦ ਥੋੜ੍ਹੀਆਂ ਜਿਹੀਆਂ ਹੋਰ ਬੜੀਆਂ ਹੋਣਗੀਆਂ। ਹਾਲੇ ਤਾਂ ਇਹ ਪੱਤਾ ਹੀ ਖਾਂਦੀਆਂ ਨੇ, ਮੈਂ ਇਹਨਾਂ ਨੂੰ ਖਲ ਵੀ ਧਰ ਕੇ ਦੇਖ ਲਈ ਛੇਲੀਆਂ ਨੂੰ, ਖਾਂਦੀਆਂ ਨਹੀਂ ਗੀਆਂ। ਤਾਂ ਕਰਕੇ ਫਿਰ ਮੈਂ ਤੇ ਸਹਿਜਪ੍ਰੀਤ ਰਲਾਉਣ ਲੱਗ ਗਏ। ਮੈਂ ਕਿਹਾ ਵੀ ਮੈਨੂੰ ਇਕੱਲੇ ਇਕੱਲੇ ਥੈਲੇ 'ਚੋਂ ਕੌਲੇ ਕੱਢ ਕੇ ਭਿਉਣੇ ਹੈ ਨਾ ਔਖੇ ਲੱਗਦੇ ਨੇ, ਵੀ ਇਸ ਤਰ੍ਹਾਂ ਆਪਾਂ ਢੋਲ ਭਰ ਲੈਂਦੇ ਹਾਂ, ਬਈ ਫਿਰ ਮੈਨੂੰ ਭਿਉਣਾ ਵੀ ਸੌਖਾ ਏ ਵੀ ਢੋਲ 'ਚੋਂ ਕੱਢ ਕੇ। ਤੇ ਸਹਿਜਪ੍ਰੀਤ ਮੇਰੇ ਨਾਲ ਲੱਗਿਆ ਹੋਇਆ ਸੀਗਾ। ਇੱਥੇ ਦੇਖੋ ਕੀ ਕਰ ਰਿਹਾ ਹੈ, ਢੋਲ 'ਤੇ ਬਹਿ ਕੇ ਪਾਉਣ ਲੱਗ ਗਿਆ ਫਟਾਫਟ। ਤੇ ਇਹ ਤੋਂ ਢੋਲ ਹੁਣ ਇਕੱਲੇ ਤੋਂ ਚੱਕ ਨਹੀਂ ਹੋ ਰਿਹਾ ਤੇ ਮੈਂ ਇਹਦੇ ਨਾਲ ਚਕਾ ਦਾਂਗੀ। ਢੋਲ ਨੂੰ ਖੜਾ ਕਰ ਦਾਂਗੇ। ਦੇਖੋ ਹਨਾ, ਇਹ ਢੋਲ ਭਰ ਗਿਆ ਆਪਣਾ ਇੱਕ, ਤੇ ਥੋੜਾ ਜਿਹਾ ਵਧਿਆ ਸੀ, ਉਹ ਆਪਾਂ ਨੇ ਥੈਲੇ 'ਚ ਪਾ ਕੇ ਰੱਖ ਲੈਣਾ। ਇੱਦਾਂ ਜੀ ਫਿਰ ਇਹ ਭਿਉਣਾ ਸੌਖਾ। ਹਾਂਜੀ, ਹੈ ਨਾ, ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਖਿਓ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਸਪੋਰਟ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੇ ਸਬਸਕ੍ਰਾਈਬ ਪੂਰੇ ਹੋ ਸਕਣ, ਚੈਨਲ ਗਾਹਾਂ ਵੱਧ ਸਕੇ, ਆਪਣੀ ਫੈਮਿਲੀ ਵੱਡੀ ਹੋ ਸਕੇ। ਪਲੀਜ਼ ਜ਼ਰੂਰ ਸਪੋਰਟ ਕਰੋ ਚੈਨਲ ਨੂੰ। ਤੇ ਚਲੋ ਜੀ, ਤੇ ਮਿਲਾਂਗੇ ਹੁਣ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ okay, bye bye, tata, take care.
ਦੋ ਪਏ ਨੇ। ਟੈਂਕੀ ਚਲਵਾਈ ਨਹੀਂ, ਉਹ ਤਾਂ ਖਾਲੀ ਹੋ ਗਈ ਸੀ ਹੈ।